ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਲੈ ਕੇ ਆਏ ਆ ਜਿਹੜੀ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚੋਂ ਆਪਣੇ ਆਪਦੇ ਘਰੋਂ ਤੁਹਾਨੂੰ ਇੱਕ ਪਹਿਲਣ ਝੋਟੀ ਦੀ ਵੀਡੀਓ ਦਿਖਾਉਣੀ ਆ ਮਿੱਤਰੋ, ਜਿਹੜੀ ਕਿ ਸੂਈ ਸਵਾਈ ਆ ਵੀਰੇ। ਇਸ ਟਾਈਮ ਦੁੱਧ ਇਹਦੇ ਥੱਲੇ ਆ ਜਿਹੜਾ ਮਿੱਤਰੋ ਉਹ 10 ਕਿਲੋ ਐਨ ਕੰਡੇ ਤੇ ਜੋਕਣ ਵਾਲਾ ਤਿਆਰ ਆ। ਚੋਣ ਚਾਣ ਦੀ 100 ਦੀ 100 ਆ ਝੋਟੀ ਵੀਰੇ ਤੇ ਐਨ ਓਕੇ ਜਮਾ। ਮਗਰ ਇਹਦੇ ਆ ਕੱਟਾ ਵਾ ਜਿਹੜਾ ਵੀਰੇ, ਅੱਜ ਇਹਨੂੰ 19 ਦਿਨ ਪੂਰੇ ਗਿਣਤੀ ਮੁਤਾਬਕ ਜਿਹੜੀ ਸੂਈ ਨੂੰ ਹੋ ਗਿਆ। 18-19 ਦਿਨਾਂ ਦਾ ਸੂਆ ਇਹਦਾ ਜਿਹੜਾ ਕਰਮਾਂ ਵਾਲੀ ਦਾ ਹੈਗਾ ਵੀਰੇ। ਤੇ ਚੋਣ ਚਾਣ ਲੱਗਾ ਵਾ ਜਮਾ 100 ਦਾ 100, ਪਸਮਾ ਦੀ ਓਕੇ ਆ, ਚੋਣ ਦੀ ਓਕੇ ਆ। ਸਿੰਗੀ ਵੇਖੋ ਤੁਸੀਂ, ਨਿੱਕਾ ਨਿੱਕਾ ਸਿੰਗ ਜਮਾ ਵੀਰੇ। ਜਿੰਨੇ ਦੀ ਤੁਹਾਨੂੰ ਅੱਜ ਦੇ ਦੇਣੀ ਆ, ਉਦੋਂ ਸਿਰਫ ਆਪਾਂ 10-15 ਹਜ਼ਾਰ ਘੱਟ ਕੇ ਤੁਹਾਨੂੰ ਤੋਕੜ ਗੱਭਣ ਲੈਣ ਦੇ ਹੱਕਦਾਰ ਆਪਾਂ ਹੋਵਾਂਗੇ। ਜਦੋਂ ਮਰਜ਼ੀ ਦੱਸ ਦਿਓ, ਜੋ 3-4 ਮਹੀਨਿਆਂ ਦੀ ਗੱਭਣ ਹੋਈ ਝੋਟੀ ਤੇ ਤੁਸੀਂ ਵੇਚਣੀ ਨਹੀਂ ਵੈਸੇ, ਕਿਉਂਕਿ ਬਈ ਆਪਾਂ ਚੋ ਲਈ ਆ 5-4 ਦਿਨ, ਚੀਜ਼ ਵੇਚਣ ਵਾਲੀ ਹੈ ਹੀ ਨਹੀਂ। ਸ਼ਕੀਨੀ ਸ਼ਕੂਨੀ ਝੋਟੀ ਦੇ ਵਿੱਚ ਬਹੁਤ ਮਜ਼ਬੂਤ ਆ। ਦੂਜੇ ਸੂਏ ਨੂੰ 12-13 ਕਿਲੋ ਦੁੱਧ ਇਹਨੇ ਟੌਰਾਂ ਨਾਲ ਦੇ ਦੇਣਾ ਵੀਰੇ। ਤੇ ਬਾਕੀ ਮੈਂ ਤੁਹਾਨੂੰ ਤੋਰ ਕੇ ਵੀ ਵਿਖਾ ਦੇਣਾ, ਤੁਸੀਂ ਆਪ ਕਹੋਗੇ ਵੀ ਵਾਕਈ ਝੋਟੀ ਹੈਗੀ ਆ ਬਾਈ। ਤੁਰਦੀ ਵੀ ਵੇਖੀ ਜਦੋਂ ਤੁਹਾਨੂੰ ਹੁਣ ਅੰਦਰ ਖੜੀ, ਚਲੋ ਹੋਰ ਕੱਦ ਕੁੱਦ ਵੀ ਠੀਕ ਆ, ਸਾਰੀ ਚੰਗੀ ਆ ਬਾਈ। ਲੈ ਵੀ ਮਿੱਤਰੋ, ਆ ਤੁਰਦੀ ਤਰਦੀ ਵੇਖ ਲਓ ਤੁਸੀਂ ਕਰਮਾਂ ਵਾਲੀ ਹੁਣ ਵੀਰੇ। ਕੱਦ ਕੁੱਦ ਵੀ ਪੂਰਾ ਵਧੀਆ ਫਸਟ ਕਲਾਸ ਆ ਯਾਰ, ਕਹਿਣ ਤੋਂ ਭਾਵ ਇਹ ਆ ਵੀ ਤੁਹਾਡਾ ਮਨ ਖੁਸ਼ ਹੋਊਗਾ ਜਦੋਂ ਤੁਸੀਂ ਵੇਖੀ ਆ ਕੇ ਕੋਲੇ। ਕੋਈ ਇਹ ਨਹੀਂ ਗੱਲ ਕਹਿਣ ਵਾਲੀ ਹੈਗੀ। ਦੁੱਧ ਵੀ ਬਾਈ 10 ਕਿਲੋ ਟੌਰਾਂ ਨਾਲ ਤਿਆਰ ਆ ਇਸ ਟਾਈਮ, ਕੋਈ ਕਹਿਣ ਵਾਲੀ ਗੱਲ ਨਹੀਂ। ਇਹ ਨਹੀਂ ਹੁੰਦੀ ਇੱਕ ਕਹਿ ਦੇਣਾ ਤੇ ਇੱਕ ਚਵਾ ਦੇਣਾ। ਆਪਦਾ ਬਾਈ ਤੁਸੀਂ ਚੋ ਕੇ ਲਿਜਾਣੀ ਆ, ਤਸੱਲੀ ਹਰ ਇੱਕ ਪੱਖ ਤੋਂ ਕਰਨੀ ਆ ਤੁਸੀਂ ਫਿਰ ਵੀ, ਪਰ ਆਪਣੇ ਵੱਲੋਂ ਫੁੱਲ ਤਸੱਲੀ ਆ ਝੋਟੀ ਦੀ, ਕਿਉਂਕਿ ਵੀਰੇ ਆਪਾਂ ਇਹਨੂੰ 5-4 ਦਿਨ ਚੋ ਲਿਆ ਬਾਈ। ਤੇ ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਬਾਈ, ਲੇਵਾ ਲੂਵਾ ਖੁੱਲਾ ਡੁੱਲਾ। ਟਾਈਮ ਜਿਹੜਾ ਵੀਡੀਓ ਦਾ ਹਜੇ ਸਾਢੇ ਕੁ 12 ਵਜੇ ਜਦੋਂ ਆਪਾਂ ਵੀਡੀਓ ਬਣਾਉਣੇ ਪਏ ਆ, ਅੱਧਾ ਦਿਨ ਹੀ ਗਿਆ ਇਹਦਾ ਚਵਾਈ ਦਾ ਕਰਮ ਵਾਲੀ ਦਾ। ਤੇ ਆ ਇਹਦੇ ਮਗਰ ਆ ਵੇਖ ਲਓ ਇੱਕ ਵਾਰੀ ਇਹਦੇ ਗੁਣ ਕਰਮ ਵਾਲੀ ਦੇ। ਆ ਲੇਵਾ ਬਾਈ, ਓਕੇ, ਪਿੱਛੋਂ ਵੇਖੋ ਕਿੱਡਾ ਚੰਗਾ ਲੇਵਾ ਲੂਵਾ ਬਾਈ। ਜਿਵੇਂ ਆਪਾਂ ਕਹਿ ਦਿੰਦੇ ਨਾ, ਬਹੁਤ ਸੋਹਣੀ ਝੋਟੀ ਆ। ਤੇ ਆ ਇਹਦੇ ਮਗਰ ਹੈਗਾ ਬਾਈ ਕੱਟਾ, ਠੀਕ ਆ ਵੀਰੇ। ਜੇ ਕਿਸੇ ਭਰਾ ਨੂੰ ਚਾਹੀਦੀ ਹੋਈ, ਰੇਟ ਵੀ ਸਿਰਫ ਇਹਦਾ ਜਾਇਜ਼ ਹੀ ਕਰਨਾ ਆਪਾਂ, 95,000 ਰੁਪਈਏ ਦੀ ਦੇ ਦਿਆਂਗੇ ਵੀਰੇ। ਤੇ ਵਿੱਚੋਂ ਬਸ ਥੋੜਾ ਬਹੁਤਾ ਕੋਈ ਮਾਣ ਤਾਣ ਵਾਲੀ ਗੱਲ ਹੀ ਆ, ਕਿਉਂਕਿ ਆਪਾਂ ਕੋਈ ਬਾਹਲਾ ਰੇਟ ਨਹੀਂ ਕੀਤਾ। ਤੁਸੀਂ ਵੀ ਹਿਸਾਬ ਲਾ ਲਓ ਵੀ ਐਡੀ ਝੋਟੀ ਕੌਣ ਦਿੰਦਾ ਬਾਈ। ਜਦੋਂ ਕੋਈ ਤਿਆਰ ਕਰਦਾ, ਪਾਲ ਕੇ ਸਾਂਭਦਾ, ਉਦੋਂ ਬਹੁਤ ਕੋਈ ਆਸਾਂ ਤੇ ਉਮੀਦਾਂ ਤੇ ਚੀਜ਼ ਹੁੰਦੀ ਆ ਬਾਈ। ਅਗਲੇ ਨੇ ਵੀ ਆਪਾਂ ਨੂੰ ਕੋਈ ਫਰੀ ਨਹੀਂ ਦਿੱਤੀ ਹੋਈ। ਝੋਟੀ ਚੰਗੀ ਆ, ਆਪਾਂ ਥੋੜਾ ਬਹੁਤਾ ਮਾਰਜਨ ਰੱਖ ਕੇ ਗਾਂ ਤੁਹਾਨੂੰ ਦੇ ਰਹੇ ਆ ਬਾਈ। ਜਿਹੜੇ ਭਰਾ ਨੂੰ ਚਾਹੀਦੀ ਆ, ਨੰਬਰ ਸਕਰੀਨ ਦੇ ਉੱਤੇ ਆ, ਗੱਲਬਾਤ ਕਰ ਲਿਆ ਜੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।